ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਹਰਿਆਣਾ ਦੀ ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਲਗਾਤਾਰ ਚਰਚਾਵਾਂ ਕਿ Aam Aadmi Party ਅਤੇ ਕਾਂਗਰਸ ਗੱਠਜੋੜ ਦੇ ਨਾਲ ਹਰਿਆਣਾ ਦੀ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ, ਲੇਕਿਨ ਇਸ ਦਰਮਿਆਨ ਵੱਡੀ ਖਬਰ ਆ ਰਹੀ ਹੈ, ਗੱਠਜੋੜ ਦੇ ਉੱਪਰ ਸਹਿਮਤੀ ਨਹੀਂ ਬਣੀ। ਸੀਟ ਸ਼ੇਅਰਿੰਗ ਨੂੰ ਲੈ ਕੇ ਜੋ ਲਗਾਤਾਰ ਪੇਚ ਫਸਿਆ ਹੋਇਆ ਸੀ, ਉਸ ਦੇ ਉੱਪਰ ਸਹਿਮਤੀ ਨਹੀਂ ਬਣ ਪਾਈ ਅਤੇ Aam Aadmi Party ਇਕੱਲੇ ਤੌਰ ਤੇ ਪਹਿਲੀ ਵਾਰ ਹਰਿਆਣਾ ਦੇ ਵਿੱਚ ਹੁਣ ਵਿਧਾਨ ਸਭਾ ਦੀਆਂ ਚੋਣਾਂ ਲੜਦੀ ਦਿਖਾਈ ਦੇ ਸਕਦੀ ਹੈ। ਸੋ ਦੱਸ ਦਈਏ ਕਿ ਪਹਿਲੀ ਲਿਸਟ Aam Aadmi Party ਦੇ ਵੱਲੋਂ ਆਪਣੇ ਉਮੀਦਵਾਰਾਂ ਦੀ ਜਾਰੀ ਕਰ ਦਿੱਤੀ, ਜਿਸ ਤੋਂ ਕਲੀਅਰ ਹੋ ਚੁੱਕਿਆ ਹੈ ਕਿ ਕਾਂਗਰਸ ਦੇ ਨਾਲ Aam Aadmi Party ਮਿਲ ਕੇ ਹਰਿਆਣਾ ਦੀਆਂ ਚੋਣਾਂ ਲਈ ਲੜ ਰਹੀ। ਸੋ ਪਹਿਲੀ ਲਿਸਟ 20 ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ Aam Aadmi Party ਦੇ ਵੱਲੋਂ ਤੇ ਸ਼ਾਮ ਤੱਕ ਹੋਰ ਲਿਸਟ ਆਉਣ ਦੀ ਉਮੀਦ ਹੈ। ਸੋ 90 ਦੀਆਂ 90 ਸੀਟਾਂ ਦੇ ਉੱਪਰ Aam Aadmi Party ਇਕੱਲੇ ਤੌਰ ਤੇ ਚੋਣ ਲੜਦੀ ਹੋਈ ਦਿਖਾਈ ਦੇਵੇਗੀ। ਜੋ ਚਰਚਾਵਾਂ ਚੱਲ ਰਹੀਆਂ ਸੀ, ਜੋ ਮੀਟਿੰਗਾਂ ਲਗਾਤਾਰ ਦੀਪਕ ਬਾਬਰੀਆ ਅਤੇ ਰਾਘਵ ਚੱਢਾ ਦੇ ਵਿਚਕਾਰ ਹੋ ਰਹੀਆਂ ਸੀ, ਉਹਨਾਂ ਦੇ ਉੱਪਰ ਕਿਤੇ ਨਾ ਕਿਤੇ ਸਹਿਮਤੀ ਨਹੀਂ ਬਣੀ। ਸੋ ਜੋ ਪਹਿਲਾਂ ਚਰਚਾਵਾਂ ਸੀ, ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਸੀ ਕਿ ਸੀਟਾਂ ਨੂੰ ਲੈ ਕੇ ਪੇਚ ਫਸਿਆ ਹੋਇਆ, ਜਿੱਥੇ Aam Aadmi Party 10 ਸੀਟਾਂ ਦੇ ਉੱਪਰ ਚੋਣ ਲੜਨਾ ਚਾਹੁੰਦੀ ਸੀ ਗੱਠਜੋੜ ਦੇ ਤਹਿਤ, ਉੱਥੇ ਹੀ ਕਾਂਗਰਸ ਉਹਨਾਂ ਨੂੰ ਸਿਰਫ ਔਰ ਸਿਰਫ 4 ਸੀਟਾਂ ਦੇਣਾ ਚਾਹੁੰਦੀ ਸੀ ਤੇ ਬਾਅਦ ਦੇ ਵਿੱਚ ਸਹਿਮਤੀ 5 ਤੇ ਬਣਦੀ ਹੋਈ ਨਜ਼ਰ ਆਈ ਸੀ। ਸੋ ਸਵੇਰੇ ਚਰਚਾਵਾਂ ਇਹ ਸੀ ਕਿ ਅੱਜ ਸ਼ਾਮ ਤੱਕ ਗੱਠਜੋੜ ਨੂੰ ਲੈ ਕੇ ਜੋ ਹੈ ਅਨਾਉਂਸਮੈਂਟ ਕੀਤੀ ਜਾ ਸਕਦੀ ਹੈ, ਕਿਉਂਕਿ 5 ਸੀਟਾਂ ਦੇ ਉੱਪਰ Aam Aadmi Party ਚੋਣ ਲੜਨ ਨੂੰ ਸਹਿਮਤ ਹੋ ਚੁੱਕੀ ਹੈ। ਔਰ ਲੇਕਿਨ ਇਸ ਦਰਮਿਆਨ ਵੱਡੀ ਖਬਰ ਆ ਚੁੱਕੀ ਹੈ ਤੇ ਨਾਲ ਹੀ ਨਾਲ ਇਸ ਗੱਠਜੋੜ ਦੇ ਨਾਲ ਨਾਲ ਇਹ ਚਰਚਾਵਾਂ ਵੀ ਚੱਲ ਰਹੀਆਂ ਸੀ ਤੇ ਬਿਆਨ ਆ ਰਹੇ ਸੀ ਲਗਾਤਾਰ Aam Aadmi Party ਦੇ ਸੀਨੀਅਰ ਨੇਤਾਵਾਂ ਦੇ ਵੱਲੋਂ, ਜਿਨ੍ਹਾਂ ਦੇ ਵਿੱਚ ਰਾਜ ਸਭਾ ਮੈਂਬਰ ਸੰਜੇ ਸਿੰਘ ਦਾ ਬਿਆਨ ਆਇਆ ਸੀ ਕਿ ਅੱਜ ਸ਼ਾਮ ਤੱਕ ਪਾਰਟੀ ਦੇ ਇਸ਼ਾਰੇ ਤੋਂ ਬਾਅਦ ਟਿਕਟਾਂ ਨੇ ਜਿਹੜੀਆਂ ਕਲੀਅਰ ਕਰ ਦਿੱਤੇ ਜਾਣਗੀਆਂ, ਲਿਸਟ ਅਨਾਉਂਸ ਕਰ ਦਿੱਤੀ ਜਾਵੇਗੀ। ਤੇ ਉਧਰ ਹਰਿਆਣਾ ਦੇ ਪ੍ਰਧਾਨ ਦੀ ਗੱਲ ਕਰੀਏ, ਸੂਬਾ ਪ੍ਰਧਾਨ sushil ਗੁਪਤਾ ਦੇ ਵੱਲੋਂ ਵੀ ਇੰਡੀਕੇਸ਼ਨ ਦਿੱਤੀ ਗਈ ਸੀ ਕਿ ਸਿਰਫ ਅਸੀਂ ਜਿਹੜੀ ਹੈ ਹਾਈ ਕਮਾਨ ਦੇ ਇਸ਼ਾਰੇ ਦੀ ਉਡੀਕ ਦੇ ਵਿੱਚ ਆ, ਸਾਡੇ ਕੋਲੇ ਤਕਰੀਬਨ ਲਿਸਟਾਂ ਤਿਆਰ ਨੇ। ਜੇਕਰ ਸ਼ਾਮ ਤੱਕ ਗੱਠਜੋੜ ਨੂੰ ਲੈ ਕੇ ਕੋਈ ਸਹਿਮਤੀ ਨਹੀਂ ਬਣਦੀ, ਹਾਈ ਕਮਾਨ ਦਾ ਕੋਈ ਇਸ਼ਾਰਾ ਨਹੀਂ ਆਉਂਦਾ, ਤਾਂ ਜਿਹੜੀਆਂ ਇਹ ਲਿਸਟਾਂ ਨੇ ਉਹ ਭੇਜ ਦਿੱਤੀਆਂ ਜਾਣਗੀਆਂ। ਇਹ ਲਿਸਟਾਂ ਨੇ ਜਿਹੜੀਆਂ ਜ਼ਾਹਰ ਕਰ ਦਿੱਤੇ ਜਾਣਗੇ ਕਿ ਆਖਰ ਕਿਸ ਨੂੰ ਅਤੇ ਕਿੱਥੋਂ ਕਿੱਥੋਂ ਸੀਟ ਮਿਲ ਰਹੀ ਹੈ। ਸੋ ਦੱਸ ਦਈਏ ਕਿ ਪਹਿਲੇ 20 ਉਮੀਦਵਾਰਾਂ ਦੀ ਜਿਹੜੀ ਲਿਸਟ ਆ ਉਹ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿ ਨਰੈਣਗੜ੍ਹ ਤੋਂ ਵਿਧਾਨ ਸਭਾ ਹਲਕਾ ਨਰੈਣਗੜ੍ਹ ਤੋਂ ਗੁਰਪਾਲ ਸਿੰਘ ਨੂੰ ਆਪਣਾ ਕੈਂਡੀਡੇਟ ਬਣਾਇਆ ਗਿਆ ਹੈ। ਜੇ ਗੱਲ ਕਲਾਇਤ ਦੀ ਕਰੀਏ ਤਾਂ ਅਨੁਰਾਗ ਡਾਂਡਾ ਨੂੰ ਕਲਾਇਤ ਤੋਂ ਉਮੀਦਵਾਰ ਬਣਾਇਆ ਗਿਆ ਹੈ। ਪੁੰਡਰੀ ਤੋਂ ਨਰਿੰਦਰ ਸ਼ਰਮਾ, ਘਰੌਂਦਾ ਤੋਂ ਜੈਪਾਲ ਸ਼ਰਮਾ, ਅਸੰਧ ਤੋਂ ਅਮਨਦੀਪ ਜੁੰਡਲਾ, ਸਮਾਲਖਾ ਤੋਂ ਬਿੱਟੂ ਪਹਿਲਵਾਨ, ਉਚਾਣਾ ਕਲਾ ਤੋਂ ਪਵਨ ਫੌਜੀ ਨੂੰ ਉਮੀਦਵਾਰ ਆ ਜਿਹੜਾ ਉਹ ਐਲਾਨ ਦਿੱਤਾ ਗਿਆ ਹੈ। ਸੋ ਪਹਿਲੀ ਲਿਸਟ ਹੈ ਜਿਹੜੀ ਉਹ ਐਲਾਨ ਦਿੱਤੀ ਗਈ ਹੈ Aam Aadmi Party ਦੇ ਵੱਲੋਂ। ਸੋ ਡੱਬਵਾਲੀ ਤੋਂ ਕੁਲਦੀਪ ਗਡਰਾਨਾ ਨੂੰ ਤੇ ਰਨੀਆ ਤੋਂ ਹੈਪੀ ਰਨੀਆ ਨੂੰ, ਭਿਵਾਨੀ ਤੋਂ ਇੰਦੂ ਸ਼ਰਮਾ, ਮਹਿਮ ਤੋਂ ਵਿਕਾਸ ਨਹਿਰਾ, ਰੋਹਤਕ ਤੋਂ ਬਜਿੰਦਰ ਹੁੱਡਾ, ਬਹਾਦਰਗੜ੍ਹ ਤੋਂ ਕੁਲਦੀਪ ਚਿਕਾਰਾ, ਬਦਲੀ ਤੋਂ ਰਣਵੀਰ ਗੁਲੀਆ, ਬੇਰੀ ਤੋਂ ਸੋਨੂ ਅਲਾਤ ਸ਼ੇਰੀਆ ਨੂੰ ਜਿਹੜੀ ਆ ਉਹ ਟਿਕਟ ਦਿੱਤੀ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਮਹਿੰਦਰਗੜ੍ਹ ਤੋਂ ਵੀ ਮਨੀਸ਼ ਯਾਦਵ ਨੂੰ ਆਪਣਾ ਉਮੀਦਵਾਰ ਬਣਾ ਦਿੱਤਾ। ਸੋ ਨਾਰਨੌਲ ਤੋਂ ਜੇਕਰ ਗੱਲ ਕਰੀਏ ਤਾਂ ਰਵਿੰਦਰ ਮਟਰੂ ਨੂੰ, ਬਾਦਸ਼ਾਹਪੁਰ ਤੋਂ ਵੀਰ ਸਿੰਘ ਸਰਪੰਚ, ਸੁਹਾਣਾ ਤੋਂ ਧਰਮਿੰਦਰ ਕਟਰਾਨਾ, ਮਾਫ ਕਰਨਾ, ਧਰਮਿੰਦਰ ਕਟਾਣਾ ਨੂੰ ਦਿੱਤੀ ਗਈ ਹੈ ਤੇ ਬੱਲਬਗੜ੍ਹ ਤੋਂ ਰਵਿੰਦਰ ਫੌਜਦਾਰ ਨੂੰ ਜਿਹੜੀ ਟਿਕਟ ਹੈ ਉਹ ਦੇ ਦਿੱਤੀ ਗਈ ਹੈ। ਸੋ ਪਹਿਲੇ 20 ਉਮੀਦਵਾਰਾਂ ਦੀ ਲਿਸਟ ਹੈ ਜਿਹੜੀ Aam Aadmi Party ਦੇ ਵੱਲੋਂ ਜਾਰੀ ਕਰ ਦਿੱਤੀ ਗਿਆ। ਸੋ ਫੁੱਲ ਸਟਾਪ, ਵਿਰਾਮ ਚਿੰਨ੍ਹ ਉਹਨਾਂ ਚਰਚਾਵਾਂ ਦੇ ਉੱਪਰ ਲਗਾ ਦਿੱਤਾ ਗਿਆ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਇਹ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ Aam Aadmi Party ਅਤੇ ਕਾਂਗਰਸ ਲੋਕ ਸਭਾ ਦੇ ਵਾਂਗ ਰਲ ਕੇ ਲੜੇਗੀ। ਸੋ ਲੇਕਿਨ ਲਗਾਤਾਰ ਜੋ ਬੈਠਕਾਂ ਦੀਪਕ ਬਾਵਰੀਆ ਅਤੇ ਰਾਜ ਸਭਾ ਮੈਂਬਰ, Aam Aadmi Party ਦੇ ਰਾਜ ਸਭਾ ਮੈਂਬਰ ਤੇ ਸੀਨੀਅਰ ਨੇਤਾ ਰਾਘਵ ਚੱਢਾ ਦੀਆਂ ਜਿਹੜੀਆਂ ਮੀਟਿੰਗ ਹੋਈਆਂ ਸੀ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਪੇਚ ਸੀ ਉਹ ਫਸਦਾ ਨਜ਼ਰ ਆ ਰਿਹਾ ਸੀ ਸੀਟਾਂ ਨੂੰ ਲੈ ਕੇ, ਕਿਉਂਕਿ ਜਿੱਥੇ Aam Aadmi Party ਲਗਾਤਾਰ ਇਹ ਗੱਲ ਕਹਿ ਰਹੀ ਸੀ ਕਿ ਉਹ 10 ਸੀਟਾਂ ਉਹਨਾਂ ਨੂੰ ਚਾਹੀਦੀਆਂ ਨੇ, 10 ਸੀਟਾਂ ਦੇ ਉੱਪਰ, 90 ਸੀਟਾਂ ਤੋਂ 10 ਸੀਟਾਂ ਦੇ ਉੱਪਰ ਆਪਣੇ ਉਮੀਦਵਾਰ ਉਤਾਰੇਗੀ ਜੇਕਰ ਗੱਠਜੋੜ ਹੁੰਦਾ, ਤਾਂ ਉੱਥੇ ਹੀ ਕਾਂਗਰਸ ਪਹਿਲਾਂ ਸਿਰਫ ਔਰ ਸਿਰਫ 4 ਸੀਟਾਂ ਦੇ ਉੱਪਰ ਹੀ ਸਹਿਮਤ ਹੁੰਦੀ ਦਿਖਾਈ ਦਿੱਤੀ ਸੀ। ਜੇਕਰ ਚੁਣਾਵ ਦੇ ਸ਼ਡਿਊਲ ਨੂੰ ਆਪਾਂ ਦੇਖੀਏ ਤਾਂ ਜਿਹੜਾ ਨੋਟੀਫਿਕੇਸ਼ਨ ਸੀਗਾ, ਇਲੈਕਸ਼ਨ ਦਾ ਨੋਟੀਫਿਕੇਸ਼ਨ 5 ਸਤੰਬਰ ਨੂੰ ਹੋਇਆ ਸੀ ਤੇ ਜਿਹੜੀ ਨਾਮਾਂਕਨ ਦੀ ਤਿਥੀ ਹੈ ਉਹ ਵੀ 5 ਸਤੰਬਰ ਹੀ ਦਿੱਤੀ ਸੀਗੀ। ਉਹ 5 ਤਰੀਕ ਤੋਂ ਜੋ ਨੋਮੀਨੇਸ਼ਨ ਸ਼ੁਰੂ ਹੋ ਚੁੱਕਿਆ ਸੀ। ਨੋਮੀਨੇਸ਼ਨ ਦੀ ਆਖਰੀ ਤਰੀਕ 12 ਸਤੰਬਰ ਹੈ, ਯਾਨੀ ਕਿ ਸਿਰਫ 10, 11, 12, 3 ਦਿਨ ਰਹਿ ਗਏ ਨੇ। ਉਸ ਤੋਂ ਪਹਿਲਾਂ ਇਹ ਗੱਠਜੋੜ ਦੇ ਉੱਪਰ ਵਿਰਾਮ ਚਿੰਨ੍ਹ ਲੱਗਿਆ ਅਤੇ Aam Aadmi Party ਨੇ ਆਪਣੇ ਪਹਿਲੇ ਉਮੀਦਵਾਰਾਂ ਦੀ, ਪਹਿਲੇ 20 ਉਮੀਦਵਾਰਾਂ ਦੀ ਲਿਸਟ ਹੈ ਜਿਹੜੀ ਉਹ ਜਾਰੀ ਕਰ ਦਿੱਤੀ ਹੈ। ਜਿਹੜੀ ਪੜਤਾਲ ਹੋਣੀ ਹੈ ਨੋਮੀਨੇਸ਼ਨ ਫਾਰਮਸ ਦੀ, ਉਹ 13 ਤਰੀਕ ਨੂੰ ਹੋਏਗੀ। ਨਾਮ ਵਾਪਸ ਲੈਣ ਦੀ ਜਿਹੜੀ ਤਾਰੀਖ ਹੈ ਉਹ 16 ਸਤੰਬਰ ਹੈ ਤੇ ਜਿਹੜੀ ਚੋਣਾਂ ਦੀ ਡੇਟ ਹੈ ਉਹ 5 ਅਕਤੂਬਰ ਹੈ। 5 ਅਕਤੂਬਰ ਨੂੰ ਜਿਹੜੀਆਂ ਨੇ ਇਲੈਕਸ਼ਨ ਹਰਿਆਣਾ ਦੇ ਵਿੱਚ ਹੋਣੀਆਂ ਨੇ। ਸੋ ਦੱਸ ਦਈਏ ਕਿ ਹੁਣ ਇਹ ਗੱਠਜੋੜ ਦੇ ਉੱਪਰ ਪੂਰਨ ਵਿਰਾਮ ਲੱਗਿਆ ਗਾ। ਜਿਹੜੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਗੱਠਜੋੜ ਦੇ ਤਹਿਤ ਹੀ ਵਿਧਾਨ ਸਭਾ ਦੇ ਵਿੱਚ ਦੀਆਂ ਚੋਣਾਂ ਨੇ ਜਿਹੜੀਆਂ, ਉਸ ਦੇ ਵਿੱਚ Aam Aadmi Party ਤੇ ਕਾਂਗਰਸ ਇਕੱਠੇ ਲੜਨਗੇ। ਜੇਕਰ ਲੋਕਲ ਪੱਧਰ ਦੀ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਜਿੱਥੇ ਸਾਬਕਾ ਮੁੱਖ ਮੰਤਰੀ ਕਾਂਗਰਸ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਸੀ ਕਿ ਕਾਂਗਰਸ ਦੀ ਜਿਹੜੀ ਸਥਿਤੀ ਹੈ ਉਹ ਬਹੁਤ ਅੱਛੀ ਹੈ ਭਾਜਪਾ ਦੇ ਮੁਕਾਬਲੇ, ਆਪਣੇ ਵਿਰੋਧੀਆਂ ਦੇ ਮੁਕਾਬਲੇ, ਅਤੇ ਕਾਂਗਰਸ ਇਕੱਲੇ ਤੌਰ ਤੇ ਸਰਕਾਰ ਬਣਾਉਣ ਦੇ ਵਿੱਚ ਸਮਰੱਥ ਹੈ। ਇਹ ਹੁੱਡਾ ਸਾਹਿਬ ਦਾ ਬਿਆਨ ਆਇਆ ਸੀਗਾ ਤੇ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਇੱਥੇ ਹਰਿਆਣਾ ਦੇ ਵਿੱਚ Aam Aadmi Party ਨਾਲ ਗੱਠਜੋੜ ਕਰਨ ਦੀ ਕੋਈ ਜ਼ਰੂਰਤ ਨਹੀਂ। ਸੋ ਇਸ ਤਰ੍ਹਾਂ ਦੇ ਬਿਆਨ ਲਗਾਤਾਰ ਆਉਂਦੇ ਰਹੇ ਸੀ ਤੇ ਜਿਸ ਦੇ ਉੱਪਰ ਪ੍ਰਤੀਕਰਮ ਵੀ ਜਿਹੜਾ ਆਇਆ ਸੀਗਾ ਹਾਈ ਕਮਾਨ ਦਾ, ਰਾਹੁਲ ਗਾਂਧੀ ਜੀ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਆਪਣੇ ਤੌਰ ਤੇ ਕੋਈ ਵੀ ਬਿਆਨਬਾਜ਼ੀ ਹੈ ਜਿਹੜੀ ਜ਼ਮੀਨੀ ਪੱਧਰ ਦੇ ਉੱਪਰ ਨਾ ਕੀਤੀ ਜਾਵੇ। ਸੋ ਅੱਜ ਸਵੇਰ ਤੱਕ ਤੇ ਵੀ ਚਰਚਾਵਾਂ ਇਹ ਸੀ ਕਿ ਅੱਜ ਜਿਹੜਾ ਗੱਠਜੋੜ ਹੈ Aam Aadmi Party ਅਤੇ ਕਾਂਗਰਸ ਦਾ ਹੋ ਜਾਵੇਗਾ, ਲੇਕਿਨ ਇਸੇ ਦਰਮਿਆਨ ਫੁੱਲ ਸਟਾਪ ਲਗਾਉਂਦੇ ਹੋਏ, ਕਿਉਂਕਿ ਪਿਛਲੇ ਦਿਨੀ ਜਦੋਂ ਚੋਣ ਪ੍ਰਚਾਰ ਭਖਾਇਆ ਸੀਗਾ Aam Aadmi Party ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ, ਤਾਂ ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਪਾਰਟੀ 90 ਦੀਆਂ 90 ਸੀਟਾਂ ਦੇ ਉੱਪਰ ਚੋਣ ਲੜਨ ਲਈ ਬਿਲਕੁਲ ਤਿਆਰ ਹੈ, ਉਹਨਾਂ ਦੇ ਵਰਕਰ ਬਿਲਕੁਲ ਤਿਆਰ ਨੇ। ਵੱਡੀਆਂ ਗਰੰਟੀਆਂ ਦੀ ਗੱਲ ਕੀਤੀ ਜਾ ਰਹੀ ਸੀ ਉਹਨਾਂ ਦੇ ਚੋਣਾਂ ਦੇ ਵਿੱਚ, ਉਹਨਾਂ ਚੋਣ ਭਾਸ਼ਣਾਂ ਦੇ ਵਿੱਚ ਜਦੋਂ ਉਹਨਾਂ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਸੀ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਕੇਜਰੀਵਾਲ ਦੇ ਗਰੰਟੀਆਂ ਦੀ ਗੱਲ ਕੀਤੀ ਜਾ ਰਹੀ ਸੀ। ਜਿਸ ਤਰੀਕੇ ਨਾਲ ਪੰਜਾਬ ਦੇ ਨਾਲ ਗਰੰਟੀਆਂ ਪੂਰੀਆਂ ਕੀਤੀਆਂ ਗਈਆਂ, ਹਰਿਆਣਾ ਦੇ ਵਿੱਚ ਵੀ ਉਹ ਗਰੰਟੀਆਂ ਪੂਰੀਆਂ ਕੀਤੀਆਂ ਜਾਣਗੀਆਂ। ਲੇਕਿਨ ਇਸੇ ਦਰਮਿਆਨ ਹੁਣ ਇਸ ਗੱਠਜੋੜ ਦੇ ਉੱਪਰ ਵਿਰਾਮ ਚਿੰਨ੍ਹ ਲਗਾਉਂਦੇ ਹੋਏ ਜਿਹੜੀ ਪਹਿਲੀ ਉਮੀਦਵਾਰਾਂ ਦੀ ਲਿਸਟ ਹੈਗੀ ਉਹ ਜਾਰੀ ਕਰ ਦਿੱਤੀ ਗਈ ਹੈ Aam Aadmi Party ਦੇ ਵੱਲੋਂ। ਦੱਸ ਦਈਏ ਕਿ ਕਲਾਇਤ ਤੋਂ ਅਨੁਰਾਗ ਡਾਂਡਾ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ, ਨਰਾਇਣਗੜ੍ਹ ਤੋਂ ਗੁਰਪਾਲ ਸਿੰਘ, ਪੁੰਡਰੀ ਤੋਂ ਨਰਿੰਦਰ ਸ਼ਰਮਾ ਜੀ, ਘਰੌਂਡਾ ਤੋਂ ਜਸਪਾਲ ਸ਼ਰਮਾ, ਅਸੰਧ ਤੋਂ ਅਮਨਦੀਪ ਜੁੰਡਲਾ, ਸਮਾਲਖਾ ਤੋਂ ਬਿੱਟੂ ਪਹਿਲਵਾਨ, ਉਚਾਣਾ ਕਲਾ ਤੋਂ ਪਵਨ ਫੌਜੀ, ਡੱਬਵਾਲੀ ਤੋਂ ਕੁਲਦੀਪ ਗਦਰਾਨਾ, ਰਾਣੀਆਂ ਤੋਂ ਹੈਪੀ ਰਾਣੀਆਂ, ਭਿਵਾਨੀ ਤੋਂ ਇੰਦੂ ਸ਼ਰਮਾ, ਮਹਿਮ ਤੋਂ ਵਿਕਾਸ ਨਹਿਰਾ, ਰੋਹਤਕ ਤੋਂ ਬਜਿੰਦਰ ਹੁੱਡਾ, ਬਹਾਦਰਗੜ੍ਹ ਤੋਂ ਕੁਲਦੀਪ ਚਿਕਾਰਾ, ਬਦਲੀ ਤੋਂ ਰਣਵੀਰ ਗੂਲੀਆ ਤੇ ਬੇਰੀ ਤੋਂ ਸੋਨੂ ਅਲਾਤ ਸ਼ੇਰੀਆ ਜਿਹੜੀ ਉਹਨਾਂ ਨੂੰ ਟਿਕਟ ਹੈ ਜਿਹੜੀ ਉਹ ਦੇ ਦਿੱਤੀ ਗਿਆ। ਇਸ ਦੇ ਨਾਲ ਹੀ ਮਹਿੰਦਰਗੜ੍ਹ ਤੋਂ ਵੀ ਅਨਾਉਂਸਮੈਂਟ ਹੋ ਚੁੱਕੀ ਹੈ। ਮਹਿੰਦਰਗੜ੍ਹ ਤੋਂ ਮਨੀਸ਼ ਯਾਦਵ ਨੂੰ, ਨਾਰਨੌਲ ਤੋਂ ਰਵਿੰਦਰ ਮਟਰੂ ਨੂੰ, ਬਾਦਸ਼ਾਹਪੁਰ ਤੋਂ ਵੀਰ ਸਿੰਘ ਸਰਪੰਚ ਨੂੰ, ਸੋਨਾ ਤੋਂ ਧਰਮਿੰਦਰ ਕਟਾਣਾ ਨੂੰ ਤੇ ਨਾਲ ਹੀ ਨਾਲ ਬੱਲਬਗੜ੍ਹ ਤੋਂ ਰਵਿੰਦਰ ਫੌਜਦਾਰ ਨੂੰ ਜਿਹੜਾ ਆਪਣਾ ਉਮੀਦਵਾਰ ਉਹ Aam Aadmi Party ਦੇ ਵੱਲੋਂ ਐਲਾਨ ਦਿੱਤਾ ਗਿਆ। ਸੋ ਲਗਾਤਾਰ ਦੋ ਤਰ੍ਹਾਂ ਦੇ ਚਰਚਾਵਾਂ ਚੱਲ ਰਹੀਆਂ ਸੀ। ਇੱਕ ਚਰਚਾਵਾਂ ਇਹ ਸੀ ਕਿ ਸ਼ਾਮ ਤੱਕ ਗੱਠਜੋੜ ਦਾ ਅਨਾਉਂਸਮੈਂਟ ਹੋ ਜਾਵੇਗੀ ਤੇ ਦੂਸਰੇ ਪਾਸੇ ਲਗਾਤਾਰ ਬਿਆਨ ਜਿਹੜੇ ਨੇਗੇ ਸੀਨੀਅਰ ਨੇਤਾਵਾਂ ਦੇ, ਕਾਂਗਰਸ ਤੋਂ ਇਲਾਵਾ Aam Aadmi Party ਦੇ ਸੀਨੀਅਰ ਨੇਤਾਵਾਂ, ਜਿਨ੍ਹਾਂ ਦੇ ਵਿੱਚ ਰਾਜ ਸਭਾ ਮੈਂਬਰ ਸੰਜੇ ਸਿੰਘ ਦਾ ਬਿਆਨ ਕਿ ਸ਼ਾਮ ਤੱਕ ਅੱਜ ਜਿਹੜੀ ਲਿਸਟਾਂ ਨੇ ਉਹ ਜਾਰੀ ਕਰ ਦਿੱਤੀਆਂ ਜਾਣਗੀਆਂ, ਜੇਕਰ ਹਾਈ ਕਮਾਨ ਦਾ ਕੋਈ ਸੰਦੇਸ਼ਾ ਨਹੀਂ ਮਿਲਦਾ, ਕੋਈ ਇਸ਼ਾਰਾ ਨਹੀਂ ਮਿਲਦਾ ਤਾਂ ਪਾਰਟੀ ਆਪਣੇ ਤੌਰ ਤੇ ਬਿਲਕੁਲ ਤਿਆਰ ਹੈ ਕਿ ਚੋਣਾਂ ਲੜਨ ਦੇ ਲਈ, ਤਾਂ ਉਮੀਦਵਾਰਾਂ ਦੇ ਲਿਸਟਾਂ ਅੱਜ ਸ਼ਾਮ ਤੱਕ ਜਾਰੀ ਕਰ ਦਿੱਤੇ ਜਾਣਗੇ। ਤੇ ਨਾਲ ਹੀ ਨਾਲ ਉਧਰ sushil gupta ਜਿਹੜੇ ਕਿ ਪ੍ਰਧਾਨ ਨੇਗੇ, ਸੂਬਾ ਪ੍ਰਧਾਨ ਨੇ ਹਰਿਆਣਾ ਦੇ, ਉਹਨਾਂ ਦੇ ਵੱਲੋਂ ਵੀ ਲਗਾਤਾਰ ਇਹ ਬਿਆਨ ਦਿੱਤਾ ਗਿਆ ਸੀ ਕਿ ਜੇਕਰ ਸ਼ਾਮ ਤੱਕ ਕਿਸੇ ਤਰ੍ਹਾਂ ਦੀ ਕੋਈ ਸਹਿਮਤੀ ਨਹੀਂ ਬਣਦੀ, ਹਾਈ ਕਮਾਨ ਦੇ ਵੱਲੋਂ ਕਿਸੇ ਤਰ੍ਹਾਂ ਦੇ ਕੋਈ ਨਿਰਦੇਸ਼ ਜਾਂ ਇਸ਼ਾਰਾ ਨਹੀਂ ਆਉਂਦਾ, ਤਾਂ 90 ਦੀਆਂ 90 ਸੀਟਾਂ ਦੇ ਲਈ ਉਮੀਦਵਾਰਾਂ ਦੀਆਂ ਲਿਸਟਾਂ ਤਿਆਰ ਨੇ, ਲਿਸਟਾਂ ਜਾਰੀ ਕਰ ਦਿੱਤੇ ਜਾਣਗੀਆਂ। ਦੱਸ ਦਈਏ ਕਿ ਪਹਿਲੀ ਲਿਸਟ ਹੈ ਜਿਹੜੀ 20 ਉਮੀਦਵਾਰਾਂ ਦੀ ਹਰਿਆਣਾ ਦੇ ਵੱਲੋਂ Aam Aadmi Party ਦੇ ਉਮੀਦਵਾਰਾਂ ਦੀ ਵਿਧਾਨ ਸਭਾ ਚੋਣਾਂ ਦੇ ਲਈ ਲਿਸਟ ਜਾਰੀ ਕਰ ਦਿੱਤੀ ਹੈਗੀ। ਸ਼ਾਮ ਤੱਕ ਹੋਰ ਲਿਸਟਾਂ ਆਉਣ ਦੀ ਉਮੀਦ ਹੈ, ਕਿਉਂਕਿ Aam Aadmi Party ਇੱਥੇ ਹੁਣ 90 ਦੀਆਂ 90 ਸੀਟਾਂ ਦੇ ਉੱਪਰ ਚੋਣ ਲੜਦੀ ਦਿਖਾਈ ਦੇ ਸਕਦੀ ਹੈ, ਕਿਉਂਕਿ Aam Aadmi Party ਅਤੇ ਕਾਂਗਰਸ ਦੇ ਵਿੱਚ ਚਰਚਾਵਾਂ ਜੋ ਗੱਠਜੋੜ ਨੂੰ ਲੈ ਕੇ ਚੱਲ ਰਹੀ ਸੀ, ਉਸ ਦੇ ਉੱਪਰ ਵਿਰਾਮ ਲੱਗ ਚੁੱਕਿਆ ਹੈ ਅਤੇ Aam Aadmi Party ਦੇ ਵੱਲੋਂ ਹੁਣ ਇੱਥੇ ਜਿਹੜੀ 20 ਉਮੀਦਵਾਰਾਂ ਦੀ ਪਹਿਲੀ ਲਿਸਟ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਸੋ ਹੁਣ ਜਦੋਂ ਅਲੱਗ-ਅਲੱਗ ਤੌਰ ਦੇ ਉੱਪਰ ਜਿੱਥੇ ਕਿ ਕਾਂਗਰਸ ਦੇ ਜਿਹੜੇ ਸੀਨੀਅਰ ਲੀਡਰ ਨੇ ਉਹ ਵੀ ਕਿਤੇ ਨਾ ਕਿਤੇ ਇਸ ਗੱਲ ਤੋਂ ਸਹਿਮਤ ਨਹੀਂ ਸੀ ਕਿ ਗੱਠਜੋੜ Aam Aadmi Party ਦੇ ਨਾਲ ਹੋਵੇ, ਆਪਣੇ ਤੌਰ ਤੇ ਕਾਂਗਰਸ ਚੋਣਾਂ ਲੜਨ ਦੀ ਗੱਲ ਕਰਦੀ ਨਜ਼ਰ ਆ ਰਹੀ ਸੀ। ਜੇਕਰ ਪੰਜਾਬ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਇੱਥੋਂ ਵੀ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਕਾਂਗਰਸ ਨੂੰ Aam Aadmi Party ਦੇ ਨਾਲ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸਮਝੌਤਾ ਨਹੀਂ ਕਰਨਾ ਚਾਹੀਦਾ, ਕਿਉਂਕਿ Aam Aadmi Party ਨਾਲ ਸਮਝੌਤਾ ਕਰਕੇ ਨੁਕਸਾਨ ਹੀ ਹੋਵੇਗਾ। ਸੋ ਉਹਨਾਂ ਨੇ ਪੰਜਾਬ ਦੀ ਉਦਾਹਰਨ ਦਿੱਤੀ ਕਿ ਜਿਸ ਤਰੀਕੇ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸਮਝੌਤਾ ਨਾ ਕਰਕੇ ਫਾਈਟ ਕੀਤੀ ਸੀਗੀ ਇਲੈਕਸ਼ਨ ਦੇ ਵਿੱਚ, ਲੋਕ ਸਭਾ ਚੋਣਾਂ ਵਿੱਚ, ਤਾਂ ਕਾਂਗਰਸ ਮੋਹਰੀ ਜਿਹੜੀ ਪਾਰਟੀ ਬਣ ਕੇ ਨਿਕਲੀ ਸੀ ਤੇ ਵੱਡੀਆਂ ਸੀਟਾਂ ਦੇ ਉੱਪਰ ਕਬਜ਼ਾ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ ਸੀ, ਜਦੋਂ ਕਿ Aam Aadmi Party 3 ਸੀਟਾਂ ਦੇ ਉੱਪਰ ਹੀ ਸਿਮਟਦੀ ਹੋਈ ਨਜ਼ਰ ਆਈ ਸੀ। ਇਸ ਕਰਕੇ ਉਹਨਾਂ ਨੂੰ ਪੰਜਾਬ ਤੋਂ ਸਬਕ ਲੈਂਦੇ ਹੋਏ ਹਰਿਆਣਾ ਦੇ ਵਿੱਚ ਵੀ ਜਿਹੜਾ ਇਹ ਸਮਝੌਤਾ Aam Aadmi Party ਦੇ ਨਾਲ ਕਾਂਗਰਸ ਨੂੰ ਨਹੀਂ ਕਰਨਾ ਚਾਹੀਦਾ। ਸੋ ਉਸੇ ਤਹਿਤ ਹੁਣ ਲੱਗ ਰਿਹਾ ਵੀ seat ਸ਼ੇਅਰਿੰਗ ਨੂੰ, ਜੋ seat ਸ਼ੇਅਰਿੰਗ ਨੂੰ ਲੈ ਕੇ ਪੇਚ ਫਸਿਆ ਸੀ, ਉਸ ਤੋਂ ਬਾਅਦ ਇਹ ਸਮਝੌਤਾ ਨਹੀਂ ਹੋਇਆ ਤੇ Aam Aadmi Party ਵੱਲੋਂ ਆਪਣੀ ਪਹਿਲੀ 20 ਉਮੀਦਵਾਰਾਂ ਦੀ ਲਿਸਟ ਹੈ ਜਿਹੜੀ ਉਹ ਜਾਰੀ ਕਰ ਦਿੱਤੀ ਹੈ। ਹੁਣ ਕਿਸ ਤਰ੍ਹਾਂ ਦਾ ਪ੍ਰਦਰਸ਼ਨ Aam Aadmi Party ਦਾ ਰਹੇਗਾ, ਕੀ ਹੁਣ ਸਖਤ ਟੱਕਰ ਜਿਸ ਤਰੀਕੇ ਨਾਲ ਕਿ ਉੱਥੇ ਦੇ ਨੇਤਾਵਾਂ ਵੱਲੋਂ, ਲੋਕਲ ਨੇਤਾਵਾਂ ਵੱਲੋਂ ਗੱਲ ਕਹੀ ਜਾ ਰਹੀ ਹੈ, ਤੇ Bhagwant Maan ਜੀ ਪੰਜਾਬ ਦੇ ਮੁੱਖ ਮੰਤਰੀ ਜਦੋਂ ਹਰਿਆਣਾ ਦੇ ਵਿੱਚ ਰੈਲੀਆਂ ਨੂੰ ਸੰਬੋਧਨ ਕਰ ਰਹੇ ਸੀ ਤਾਂ ਉੱਥੇ ਵੱਡੇ ਪੱਧਰ ਦੇ ਉੱਪਰ ਜਿਹੜੇ ਵਰਕਰ ਨੇ ਉਹ ਕਹਿ ਰਹੇ ਸੀ ਪਾਰਟੀ ਦੇ ਨਾਲ ਜੁੜ ਰਹੇ ਨੇ, ਪਾਰਟੀ ਦਾ ਜਿਹੜਾ ਪਰਿਵਾਰ ਹੈ ਉਹ ਵੱਡਾ ਹੁੰਦਾ ਜਾ ਰਿਹਾ ਹੈ, ਕਿ ਉਹ ਵੱਡਾ ਪਰਿਵਾਰ ਪਾਰਟੀ ਨੂੰ ਵੱਧ ਤੋਂ ਵੱਧ ਸੀਟਾਂ ਦਿਵਾ ਪਾਏਗਾ, ਕਿ ਆਪਣੀ ਜਿਹੜੀ ਐਂਟਰੀ ਹੈ ਧਮਾਕੇਦਾਰ ਐਂਟਰੀ ਵਿਧਾਨ ਸਭਾ ਚੋਣਾਂ ਹਰਿਆਣਾ ਦੇ ਵਿੱਚ Aam Aadmi Party ਕਰ ਪਾਏਗੀ ਜਾਂ ਫਿਰ ਨਹੀਂ। ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।